ਵਧਾਈਆਂ ਨੇ। ਵਾਹ ਜੀ ਵਾਹ। ਇੱਕ ਵਿਆਹ ਦਾ ਕਾਰਜ ਬੰਦੇ ਦੀ ਭੂਤ ਨਹੀਂ ਭੁਲਾ ਦਿੰਦਾ ਹੈ। ਬੰਦਾ ਸਾਨੂੰ ਵਿਆਹਾਂ ਦੇ ਕਾਰਜ ਵੀ ਨਹੀਂ ਕਰਨੇ ਆਉਂਦੇ ਚੱਜ ਨਾਲ। ਅਸੀਂ ਕਹਿੰਦੇ ਹਾਂ ਮੱਤ ਮਾਰਤੀ ਮੇਰੀ ਵਿਆਹ ਨੇ, ਆਹ ਵਿਆਹ ਰੱਖਿਆ ਹੋਇਆ ਸੀ ਸਾਡੇ, ਮੇਰੀ ਭੂਤ ਨਹੀਂ ਭੁਲਾਤੀ, ਸੁਰਤ ਨਹੀਂ ਰਹੀ। ਜਿੱਦਾਂ ਦਾ ਸਾਨੂੰ ਕਾਰਜ ਬਾਰੇ ਦੱਸਿਆ ਤੇ ਗਿਆਰਾਂ ਵਿਆਹ ਗਿਆਰਾਂ ਕਾਰਜ ਨੇ ਅੱਜ, ਤੇ ਨੇਤ ਚਾਅ ਨਾਲ ਦੱਸਦਾ ਬਾਈ ਚਾਅ ਹੀ ਵਾਲਾ ਹੈ ਬਾਈ, ਥਕਾਵਟ ਹੀ ਕੋਈ ਨਹੀਂ ਬਾਈ, ਐਂ ਲੱਗਦਾ ਜਿਵੇਂ ਗੁਰੂ ਦੇ ਲੜ ਲੱਗੇ ਹੁੰਨੇ ਆ। ਸੋ ਇਹ ਹੈ ਨੇਕ ਨੀਤੀ। ਕਰਦੇ ਅਸੀਂ ਸਾਰੀਆਂ ਗੱਲਾਂ ਧਰਮ ਦੀਆਂ, ਕਾਰਜ ਦੀਆਂ, ਰੱਬ ਦੀਆਂ, ਬਹੁਤ ਧੂਪ ਬੱਤੀਆਂ ਕਰਦੇ ਹਾਂ, ਬੜੇ ਨਾਰੀਅਲ, ਬੜੀਆਂ ਧੂਪ ਬੱਤੀਆਂ ਕਰਦੇ ਹਾਂ, ਬੜੀਆਂ ਸੁੱਖਣਾ ਸੁੱਖਦੇ ਹਾਂ ਕਿ ਬਾਬਾ ਸਾਡੀ ਆਹ ਸੁਣ ਲੇ, ਸਾਨੂੰ ਰੱਬ ਮਿਲ ਜੇ। ਕੋਈ ਜੰਗਲਾਂ 'ਚ ਜਾਂਦਾ, ਕੋਈ ਮਾਲਾ ਫੇਰਦਾ। ਅਸਲ ਰੱਬ ਪਾਉਣਾ ਬੇਬੇ ਆਹ ਹੁੰਦਾ ਜਿਹੜਾ ਤੇਰੇ ਪੁੱਤ ਨੇ ਪਾਇਆ, ਬਾਪੂ ਜੀ ਆਹ ਹੁੰਦਾ। ਇੰਨੇ ਚਿਹਰਿਆਂ ਨੂੰ ਹਸਾਉਣਾ, ਆਹ ਜਿਹੜੇ ਪਰਿਵਾਰ ਨੇ ਜਿਨ੍ਹਾਂ ਦੇ ਬੱਚਿਆਂ ਦਾ ਕਾਰਜ ਹੋਇਆ ਤੇ ਜਿਹੜੇ ਬੱਚੇ ਸਾਹਮਣੇ ਸੁਸ਼ੋਭਿਤ ਨੇ, ਆਹ ਸਾਰੀ ਦੁਨੀਆ ਜਿਹੜੀ ਖਲਕਤ ਇਕੱਠੀ ਹੋਈ ਹੈ, ਮੇਲਾ ਲੱਗਿਆ, ਰੰਗ ਬਰੰਗੇ ਚਿਹਰੇ ਰੰਗ ਦਿਖ ਰਹੇ ਨੇ, ਚੁੰਨੀਆਂ ਪੱਗਾਂ, ਚਿਹਰਿਆਂ ਤੇ ਮੁਸਕਰਾਹਟ ਦਿਖ ਰਹੀ ਹੈ। ਮਾਤਾ ਇਹ ਹੈ ਤੇਰੇ ਪੁੱਤ ਦੀ ਪ੍ਰਾਪਤੀ, ਇਹ ਹੈ ਤੁਹਾਡੀ ਭਗਤੀ, ਇਹ ਹੈ ਤੁਹਾਡੀ ਸ਼ਕਤੀ। ਸਾਰੀ ਟੀਮ ਨੂੰ ਵਧਾਈ ਦਿੰਦਾ, ਖਾਸ ਤੌਰ ਤੇ ਜੇ ਸਾਡੀ ਛੋਟੀ ਭੈਣ, ਸਾਡੀ ਛੋਟੀ ਭਾਬੀ ਬੱਚਿਆਂ ਵਰਗੀ ਹੋਊਗੀ, ਕਿੱਥੇ ਹੈਗੇ ਨੇ ਉਰੇ ਕਿਤੇ, ਉਹ ਜੇ ਸੁਣਦੇ ਹੋਣ ਤਾਂ ਉਹਨੂੰ ਸਭ ਤੋਂ ਵੱਧ ਸ਼ਾਬਾਸ਼, ਕਿਉਂਕਿ ਇਹੀ ਹੁੰਦੀਆਂ ਨੇ ਜਿਹੜੀਆਂ ਪਿੱਛੋਂ ਕਹਿੰਦੀਆਂ ਨੇ ਤੂੰ ਕੀ ਲੈਣਾ, ਹਰ ਸਾਲ ਹੀ ਆਹ ਕੰਮ ਕਰਨ ਲੱਗ ਗਿਆ, ਘਰੇ ਕੀ ਪਾਵਾਂਗੇ, ਤੇ ਉਹ ਵੀ ਮਾਂ ਦੀ ਧੀ ਮੋਢੇ ਨਾਲ ਮੋਢਾ ਜੋੜ ਕੇ ਖੜਦੀ ਹੈ। ਇੱਕ ਵਾਰ ਸਾਡੀ ਛੋਟੀ ਭੈਣ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ ਕਿ ਵਗਦੇ ਦਰਿਆਵਾਂ ਨੂੰ ਕੋਈ ਰੋਕ ਨਹੀਂ ਸਕਦਾ। ਤੇ ਜਦੋਂ ਨਾ ਬਣਿਆ ਪੈਸਾ ਕਮਾਇਆ ਤਾਂ ਖੁੱਡੇ ਲਾ ਕੇ ਜਿੰਦੇ ਨਹੀਂ ਲਾਏ, ਬੈਂਕ ਹੀ ਨਹੀਂ ਇਕੱਲੇ ਭਰੇ। ਆਹ ਤੁਹਾਡੇ ਸਾਹਮਣੇ ਹੈ, ਇਹ ਜਿਹੜਾ ਦਸਵੰਧ ਕੱਢਦਾ ਇਹ ਟਾਟੇ ਬਿਰਲੇ ਨਹੀਂ ਕੱਢ ਸਕਦੇ, ਇਹ ਸਿਰਫ ਨੇਤ ਵਰਗੇ ਕੱਢ ਸਕਦੇ ਆ। ਸੋ ਸਾਰਿਆਂ ਨੂੰ ਬਹੁਤ ਮੁਬਾਰਕਾਂ, ਜਿੰਨੀ ਸ਼ਾਬਾਸ਼ ਦਈਏ ਉਨੀ ਘੱਟ ਹੈ। ਜਿਉਂਦਾ ਵਸਦਾ ਰਹਿ, ਜਵਾਨੀਆਂ ਮਾਣੋ, ਅੱਗੇ ਵੱਧਦੇ ਜਾਓ। ਬਸ ਇਹੀ ਕਹੂੰਗਾ ਕਿ ਹੱਸਦੇ ਰਹੀਏ, ਵਸਦੇ ਰਹੀਏ, ਕਿਸੇ ਲੋੜਵੰਦ ਦੇ ਹੱਥ ਆਪਾਂ ਕੁਝ ਧਰ ਸਕੀਏ, ਕਿਸੇ ਨੂੰ ਬੱਚੇ ਨੂੰ ਕਲਮ ਦੇ ਸਕੀਏ, ਕਿਸੇ ਦੀ ਫੀਸ ਭਰ ਸਕੀਏ ਤੇ ਕਿਸੇ ਦਾ ਆ ਕਾਰਜ ਸਵਾਰ ਸਕੀਏ। ਤੇ ਇੱਕ ਸੋਹਣੀ ਗੱਲ ਹੈ ਕਿ ਕਿਤੇ ਨਹੀਂ ਲਿਖਿਆ ਗਰੀਬ ਕੁੜੀਆਂ ਦੇ ਵਿਆਹ ਨਹੀਂ, ਸ਼ਾਬਾਸ਼ ਲੈਣੀ ਹੁੰਦੀ, ਹਰੇਕ ਜਣਾ ਖਣਾ ਲਿਖਦਾ ਦਾ ਦੂਜੇ ਨੂੰ ਨੀਵਾਂ ਦਿਖਾਉਣ ਲਈ ਲੋੜਵੰਦ ਕੁੜੀਆਂ ਕਿਹਾ, ਤੇ ਪੂਰੀ ਸਰਚ ਕਰਕੇ ਰਿਸਰਚ ਕਰਕੇ ਫੇਰ ਕਾਰਜ ਕਰਦੇ ਆ।